ਜੇ ਮੈਂ ਐਗਜ਼ੈਕਟ ਗਿਣਤੀ ਕਵਾਂ ਤਾਂ ਸ਼ਾਇਦ ਮੈਂ, ਪਰ ਕਾਫੀ ਪਿਆ।
ਚਲੋ।
ਆਪਾਂ ਲੰਬਾ ਸਮਾਂ ਮਾਰਕੀਟ ਤੋਂ ਬਾਹਰ ਜਾਣ ਵਾਲੇ ਨਹੀਂ ਹੈਗੇ।
ਕਿ ਸਿੱਧੂ ਭਾਜੀ ਤਾਂ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੇ ਜੋ ਪ੍ਰਸ਼ੰਸਕ ਨੇ ਜਾਂ ਜੋ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਉਹ ਤੁਹਾਨੂੰ ਬਹੁਤ ਜ਼ਿਆਦਾ ਅੱਜ ਪਿਆਰ ਕਰਦੇ ਆ। ਨਵੇਂ ਗਾਣਿਆਂ ਨੂੰ ਲੈ ਕੇ ਕਿਸ ਤਰ੍ਹਾਂ ਤੁਹਾਡੇ ਕੋਲ ਗਾਣੇ ਪਏ ਹੋਏ ਨੇ ਤੇ ਕਦੋਂ ਕਦੋਂ ਉਹ ਰਿਲੀਜ਼ ਕਰੋਗੇ?
ਤੁਹਾਡੇ ਸਾਹਮਣੇ ਅਸੀਂ ਉਹਨਾਂ ਦੇ ਛੇ ਸੱਤ ਗਾਣੇ ਉਹਨਾਂ ਦੇ ਜਾਣ ਤੋਂ ਬਾਅਦ ਕਰ ਚੁੱਕੇ ਹਾਂ। ਅਸੀਂ ਬੈਕ ਟੂ ਬੈਕ ਉਹਨਾਂ ਦੇ ਗਾਣੇ ਛੱਡਦੇ ਰਵਾਂਗੇ। ਕੁਛ ਕੰਪਲੀਟ ਪਏ ਨੇ, ਕੁਛ ਹਾਲੇ ਤਿਆਰ ਕਰਨ ਵਾਲੇ ਵੀ ਨੇ, ਥੋੜ੍ਹਾ ਬਹੁਤਾ ਬਾਕੀ ਹੈ, ਕਿਸੇ ਦਾ ਥੋੜ੍ਹਾ ਮਿਊਜ਼ਿਕ 'ਚ ਕਮੀ ਹੈ ਕੋਈ, ਮਤਲਬ ਸਾਡੇ ਕੋਲੇ ਕਾਫੀ ਮੈਟਰ ਪਿਆ ਹਲੇ।
ਕਿੰਨੇ ਕੁ ਗਾਣੇ ਪਏ ਸਰ?
ਜੇ ਮੈਂ ਐਗਜ਼ੈਕਟ ਗਿਣਤੀ ਕਵਾਂ ਤਾਂ ਸ਼ਾਇਦ ਮੈਂ, ਪਰ ਕਾਫੀ ਪਿਆ।
ਚਲੋ।
ਆਪਾਂ ਲੰਬਾ ਸਮਾਂ ਮਾਰਕੀਟ ਤੋਂ ਬਾਹਰ ਜਾਣ ਵਾਲੇ ਨਹੀਂ ਹੈਗੇ। ਬਾਕੀ ਉਹਦਾ ਹੋਲੋਗ੍ਰਾਮ ਤਿਆਰ ਹੋ ਜਾਊਗਾ।
ਫਾਈਨਲ ਡੱਬਿੰਗ ਵਗੈਰਾ ਹੋ ਚੁੱਕੀ ਸਾਰਿਆਂ ਦੀ?
ਬਿਲਕੁਲ ਬਿਲਕੁਲ, ਬਾਕੀ ਥੋੜ੍ਹਾ ਮੋਟਾ ਜਿਹੜਾ ਕੰਮ ਉਹ ਕਰਦੇ ਰਹਿੰਦੇ ਟੀਮ ਸਾਡੀ।
ਰਿਸਪੌਂਸ ਅੱਛਾ ਮਿਲ ਰਿਹਾ ਜੀ?
ਜੀ,
ਰਿਸਪੌਂਸ ਅੱਛਾ ਮਿਲ ਰਿਹਾ ਜੀ?
ਬਹੁਤ ਬਹੁਤ ਵਧੀਆ।
ਰਿਸਪੌਂਸ ਠੀਕ
ਤੇਰੇ ਸਾਹਮਣੇ ਮਤਲਬ ਹੁਣ ਦੋ ਐਲਬਮਾਂ ਉਸੇ ਦਿਨ ਰਿਲੀਜ਼ ਹੋਈਆਂ ਸੀ ਤੁਹਾਡੇ ਸਾਹਮਣੇ, ਤੇ ਪਰੰਤੂ ਐਲਬਮਾਂ ਤੁਸੀਂ ਦੇਖੋ ਸੋਸ਼ਲ ਮੀਡੀਆ 'ਤੇ ਸਰਚ ਮਾਰ ਕੇ ਵੀ ਗਾਣਾ ਕਿੱਥੇ ਹੈ ਤੇ ਬਾਕੀ ਉਹਦੇ
ਇੱਕ ਇੱਕ ਕਰੋੜ ਵੀ ਹੋ ਗਏ।
ਠੀਕ ਠੀਕ।
ਕੰਪੀਟੀਟਰ ਕਿੱਥੇ ਨੇ।